ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਜਿੱਥੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਦਾ ਹਰੇਕ ਰਸਤਾ ਬੰਦ ਕੀਤਾ ਹੋਇਆ ਹੈ। ਜੇਕਰ ਗੱਲ ਕਰੀਏ, ਜਿਵੇਂ ਹੀ ਦਿਨ ਚੜ੍ਹਦਾ ਹੈ ਉਵੇਂ ਹੀ ਇੱਕ ਨਵੀਂ ਜਿਹੜੀ ਹੈ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ, ਚਾਹੇ ਪੰਜਾਬ ਪੁਲਿਸ ਦੀ ਗੱਲ ਕਰੀਏ ਤੇ ਚਾਹੇ ਕਰੀਏ ਵਿਜੀਲੈਂਸ ਦੀ, ਜਿਨ੍ਹਾਂ ਨੇ ਵੱਡੀ ਕਾਰਵਾਈ ਕੀਤੀ ਹੋਈ ਹੈ Bikram Singh Majithia ਤੇ। ਜਿਹੜੇ Bikram Singh Majithia ਕਹਿੰਦੇ ਸੀ ਕਿ ਮੇਰੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਵੀ ਸਬੂਤ ਨਹੀਂ ਮਿਲ ਸਕਦਾ, ਉਹਨਾਂ ਦਾ ਪਰਿਵਾਰ ਕਹਿੰਦਾ ਸਾਹਮਣੇ ਆਉਂਦਾ ਸੀ ਤੇ ਉਹਨਾਂ ਦੇ ਵਕੀਲ ਕਹਿੰਦੇ ਸਾਹਮਣੇ ਆਉਂਦੇ ਸੀ, ਲੇਕਿਨ ਉਸ 40,000 ਜਿਹੜੀ ਹੈ ਚਾਰਜ ਸ਼ੀਟ ਨੇ ਇਹ ਯਕੀਨ ਵਿੱਚ ਬਦਲ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਭ੍ਰਿਸ਼ਟਾਚਾਰੀ ਕੀਤੀ ਗਈ, ਕਿਵੇਂ ਉਹ ਸ਼ੈਲ ਕੰਪਨੀਆਂ ਚਲਾਈਆਂ ਜਿਨ੍ਹਾਂ ਦੇ ਵਿੱਚ ਕਾਲੇ ਧਨ ਨੂੰ ਚਿੱਟਾ ਕੀਤਾ ਗਿਆ, ਤੇ ਦੂਸਰੇ ਪਾਸੇ ਉਹ 200 ਗਵਾਹ ਜਿਨ੍ਹਾਂ ਨੇ ਵੱਡੇ ਤੌਰ ਤੇ ਗਵਾਹੀ ਦਿੱਤੀ Bikram Singh Majithia ਦੇ ਖਿਲਾਫ। ਯਾਨੀ ਕਿ Bikram Singh Majithia ਜਿਹੜੇ ਕਿ ਆਪਣੇ ਆਪ ਨੂੰ ਨਿਰਦੋਸ਼ ਦੱਸਦੇ ਸੀ, ਕਹਿੰਦੇ ਸੀ ਕਿ ਮੇਰੇ ਉੱਤੇ ਬਦਲਾਖੋਰੀ ਦੀ ਰਾਜਨੀਤੀ ਹੈ, ਮੇਰੇ ਉੱਤੇ ਜਿਹੜੀ ਹੈ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੇਰੀਆਂ ਗੱਲਾਂ ਤੋਂ ਡਰਦੇ ਨੇ ਤੇ ਉਹਨਾਂ ਵੱਲੋਂ ਜਿਹੜੀ ਹੈ ਮੇਰੇ ਉੱਤੇ ਤਾਂ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਹਿਲਾਂ ਲਲਕਾਰ Bikram Singh Majithia ਵੱਲੋਂ ਹੀ ਮਾਰੀ ਸੀ, ਲੇਕਿਨ ਉਸ ਲਲਕਾਰ ਦਾ ਇਸ ਤਰ੍ਹਾਂ ਜਵਾਬ ਦੇਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਇਹ ਤਾਂ Bikram Singh Majithia ਨੇ ਸੋਚਿਆ ਹੀ ਨਹੀਂ ਸੀ। ਕਿਹੜੀਆਂ ਉਹ ਦਲੀਲਾਂ ਅਪੀਲਾਂ ਪੇਸ਼ ਕਰ ਦਿੱਤੀਆਂ ਗਈਆਂ, ਜਿੱਥੇ ਹੁਣ ਮੋਹਾਲੀ ਦੀ ਅਦਾਲਤ ਤੇ ਪੰਜਾਬ ਦੀ ਅਦਾਲਤ ਤੋਂ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲ ਰਹੀ Bikram Singh Majithia ਨੂੰ। Bikram Singh Majithia ਦਾ ਪਰਿਵਾਰ ਦੀ ਗੱਲ ਕਰ ਲਈਏ, ਜੇਕਰ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਦੀ ਗੱਲ ਕਰ ਲਈਏ, ਚਾਹੇ ਉਹਨਾਂ ਦੇ ਸਾਲੇ ਗਣਪਤ ਗਰੇਵਾਲ ਦੀ ਗੱਲ ਕਰ ਲਈਏ, ਹਰ ਇੱਕ ਉਸ ਚੱਕੀ ਦੇ ਵਿੱਚ ਪਿਸਦਾ ਨਜ਼ਰ ਆ ਰਿਹਾ ਹੈ, ਜਿੱਥੇ ਆਪਦੇ ਆਪ ਨੂੰ ਸਹੀ ਸਾਬਤ ਕੀਤਾ ਗਿਆ ਸੀ, ਲੇਕਿਨ ਉਹ ਸਹੀ ਸਾਬਤ ਹੋਣ ਵਾਸਤੇ ਇੱਕ ਵੀ ਸਬੂਤ ਜਿਹੜੇ Bikram Singh Majithia ਦੇ ਪਰਿਵਾਰ ਤੇ ਉਹਨਾਂ ਦੇ ਵਕੀਲ ਕੋਲ ਨਹੀਂ ਹੈ। ਚਾਹੇ Bikram Singh Majithia ਨਾਲ ਵੱਡੇ ਤੌਰ ਤੇ ਜਿਹੜੀ ਮੁਲਾਕਾਤ ਵੀ ਕੀਤੀ ਗਈ ਬਾਬਾ ਗੁਰਿੰਦਰ ਸਿੰਘ ਵੱਲੋਂ, ਜੋ ਬਿਆਸ ਦੇ ਡੇਰਾ ਮੁਖੀ ਨੇ, ਲੇਕਿਨ ਉਸ ਤੋਂ ਬਾਅਦ ਵੀ ਕਿਸੇ ਤਰ੍ਹਾਂ ਦੀ ਰਾਹਤ ਆਉਂਦੀ ਨਜ਼ਰ ਨਹੀਂ ਆ ਰਹੀ। ਕਿਉਂ Bikram Singh Majithia ਦੇ ਉੱਤੇ ਦਿਨ ਬ ਦਿਨ ਤਰੀਕਾਂ ਪਈਆਂ ਜਾ ਰਹੀਆਂ ਨੇ? ਕਿ ਸੱਚਮੁੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੱਚ ਕਿਹਾ ਕਿ ਹੁਣ Bikram Singh Majithia ਜੇਲ੍ਹ ਤੋਂ ਬਾਹਰ ਦੀ ਹਵਾ ਨਹੀਂ ਖਾ ਸਕਦਾ? ਤੁਹਾਨੂੰ ਦੱਸ ਦਈਏ ਕਿ Bikram Singh Majithia ਦੇ ਖਿਲਾਫ ਜਿਹੜੀ ਹੈ ਵਾਰ-ਵਾਰ ਕਾਰਵਾਈ ਕੀਤੀ ਹੋਈ ਹੈ ਜਾਂ ਫਿਰ ਉਹਨਾਂ ਉੱਤੇ ਜਿਹੜੇ ਵੱਡੇ ਦੋਸ਼ ਲੱਗੇ ਹੋਏ ਨੇ, ਉਹ Bikram Singh Majithia ਜਿਹੜੇ ਨੇ ਆਪਦੇ ਹੱਕ ਦੇ ਵਿੱਚ ਸਾਬਿਤ ਨਹੀਂ ਕਰ ਪਾ ਰਹੇ ਕਿ ਉਹ ਨਿਰਦੋਸ਼ ਨੇ। ਲੇਕਿਨ ਹੁਣ ਤੁਹਾਨੂੰ ਦੱਸ ਦਿੰਦੇ ਆ ਕਿ ਇੱਕ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਅਕਾਲੀ ਆਗੂ Bikram Singh Majithia ਦੀ ਨਿਆਂ ਹਿਰਾਸਤ 18 ਅਕਤੂਬਰ ਤੱਕ ਵਧਾ ਦਿੱਤੀ ਗਈ ਹੈ। ਯਾਨੀ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ Bikram Singh Majithia ਜੇਲ੍ਹ ਤੋਂ ਬਾਹਰ ਆਉਣ ਬਾਰੇ ਸੋਚ ਰਿਹਾ ਹੈ, Bikram Singh Majithia ਆਪਦੀਆਂ ਦਲੀਲਾਂ ਅਪੀਲਾਂ ਪੇਸ਼ ਕਰਨਾ ਚਾਹੁੰਦਾ ਹੈ, ਲੇਕਿਨ ਜਿਸ ਤਰੀਕੇ ਦੇ ਨਾਲ ਆਮਦਨ ਤੋਂ ਵੱਧ ਉਹਦੇ ਖਿਲਾਫ ਸਬੂਤ ਪੇਸ਼ ਕਰ ਦਿੱਤੇ ਗਏ ਨੇ, ਹੁਣ ਤਾਂ ਉਹ ਜੇਲ੍ਹ ਤੋਂ ਬਾਹਰ ਆਉਣ ਬਾਰੇ ਸੋਚ ਵੀ ਨਹੀਂ ਸਕਦਾ ਤੇ ਇਹ ਸੱਚ ਵਿੱਚ ਹੁੰਦਾ ਦਿਖਾਈ ਵੀ ਦੇ ਰਿਹਾ ਹੈ। ਪੰਜਾਬ ਦੇ ਵਿੱਚ ਵੱਡੇ ਤੌਰ ਤੇ Bikram Singh Majithia ਉੱਤੇ ਕਾਰਵਾਈ ਕੀਤੀ। Bikram Singh Majithia 25 ਜੂਨ ਤੋਂ ਲੈ ਕੇ ਜਿਹੜਾ ਨੇ ਦਿਨ ਬ ਦਿਨ ਦਿਨ ਨਿਕਲਦੇ ਜਾ ਰਹੇ ਨੇ, ਲੇਕਿਨ Bikram Singh Majithia ਦੇ ਹੱਕ ਦੇ ਵਿੱਚ ਇੱਕ ਵੀ ਜਿਹੜੀ ਹੈ ਦਲੀਲ ਅਪੀਲ ਕੋਰਟ ਵਿੱਚ ਪੇਸ਼ ਨਹੀਂ ਕੀਤੀ ਗਈ। ਹਾਲਾਂਕਿ ਜੇਕਰ ਗੱਲ ਕਰੀਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਾਂ 40,000 ਦੀ ਚਾਰਜ ਸ਼ੀਟ ਉਲਟਾ ਉਹਨਾਂ ਦੇ ਜਿਹੜੇ ਨੇ ਕਾਫੀ ਜਿਹੜੇ ਉਹਨਾਂ ਨੇ ਘਪਲੇ ਕੀਤੇ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਿਕਲ ਕੇ ਗਵਾਹ ਸਾਹਮਣੇ ਆਏ, ਤਾਂ ਹੁਣ ਵਾਕਿਆ ਹੀ Bikram Singh Majithia ਜਿਹੜੇ ਨੇ ਆਪਦੀਆਂ ਭੁਗਤਣਾ ਜੇਲ੍ਹ ਦੇ ਵਿੱਚ ਬਹਿ ਕੇ ਭੁਗਤ ਰਹੇ ਨੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਜਿਹੜੀ ਨਿਆਂ ਹਿਰਾਸਤ ਹੈ ਉਹ ਹੁਣ ਅੱਗੇ ਵਧਾ ਦਿੱਤੀ ਗਈ ਹੈ, ਜਿਹਦੀ ਤਰੀਕ ਤੁਹਾਨੂੰ ਦੱਸ ਦਿੱਤੀ ਹੈ ਕਿ ਹੁਣ ਮਜੀਠੀਆ ਦੀ ਜਿਹੜੀ ਹੈ ਨਿਆਂ ਹਿਰਾਸਤ 18 ਅਕਤੂਬਰ ਤੱਕ ਵਧਾ ਦਿੱਤੀ ਗਈ ਹੈ ਤੇ ਮਜੀਠੀਆ ਨੂੰ ਹੁਣ ਵੀਡੀਓ ਕਾਨਫਰੰਸ ਰਾਹੀਂ ਹੀ ਉਹਨਾਂ ਦੀ ਮੋਹਾਲੀ ਦੀ ਅਦਾਲਤ ਦੇ ਵਿੱਚ ਜਿਹੜੀ ਹੈ ਪੇਸ਼ਕਾਰੀ ਕੀਤੀ ਗਈ ਹੈ, ਉਹ ਪੇਸ਼ ਹੋਏ ਨੇ ਤੇ Bikram Singh Majithia ਹੁਣ ਜਿਹੜੇ ਨੇ ਬੱਧੇ ਹੱਥੀ ਜਿਹੜੇ ਨੇ ਸਾਹਮਣੇ ਆ ਰਹੇ ਨੇ। ਕਿਸੇ ਤਰ੍ਹਾਂ ਦਾ ਰਸਤਾ Bikram Singh Majithia ਨੂੰ ਜੇਲ੍ਹ ਤੋਂ ਬਾਹਰ ਆਉਣ ਦਾ ਨਹੀਂ ਦਿਖਾਈ ਦੇ ਰਿਹਾ।